ਨਦਰ ਰੁਕ ਕਰਦੇ ਆ ਦੋ ਵੱਡੀਆਂ ਖਬਰਾਂ ਕਿਹੜੀਆਂ-ਕਿਹੜੀਆਂ ਨੇ ਇੱਕਦਰ ਜੁੜਿਆ ਅੰਮਰਤਪਾਲ ਸਿੰਘ ਦੇ ਨਾਲ ਮੁੱਦਾ ਦੂਸਰਾ ਇੱਕ ਜਿਹੜਾ ਬੰਦਾ ਖਾੜਕੂ ਬਾਦ ਦੀ ਪੋਸ ਲਵਾ ਕੇ ਆਪਣੇ ਆਪ ਨੂੰ ਵੱਡਾ ਜਣੇ ਕਿ ਇੱਕ ਇਹ ਕਹਿ ਲਿਏ ਆਪਣੇ ਆਪ ਨੂੰ ਜਰਨੈਲ ਸਮਝੀ ਬੈਠਾ ਤੇ ਉਹ ਝੋਲ ਚੁੱਕ ਕਿਦਾ ਬਣ ਗਿਆ ਸਰਕਾਰਾਂ ਦਾ ਉਹਦੇ ਵੀ ਤੁਹਾਨੂੰ ਵੀਡੀਓ ਸੁਣਾਵਾਂਗੇ ਤੇ ਭਾਈ ਅੰਬਤ ਪਾਲ ਸਿੰਘ ਉੱਪਰ ਤੀਜੀ ਵਾਰ ਐਨਐਸਐ ਲਾਉਣਾ ਕੀ ਤੁਹਾਨੂੰ ਲੱਗਦਾ ਕਿ ਜਾਇਜ ਹੈ ਜਦੋਂ ਕਿ 1998 ਤੋਂ ਬਾਅਦ ਪਹਿਲਾ 2 ਸਾਲ ਦੀ ਐਨਐਸਐ ਉਹਨੂੰ ਘਟਾ ਕੇ 2 ਸਾਲ ਦੀ ਕਰ ਦਿੱਤੀ ਸੀ ਤੇ ਅੱਜ ਭਗਵਾਨਤਮਨ ਦੀ ਸਰਕਾਰ ਤੇ ਕੇਂਦਰੀ ਗ੍ਰਹਿ ਮੰਤਰੀ ਨੇ ਕੇਂਦਰ ਦੀ ਸਰਕਾਰ ਨੇ ਇਹ ਐਨਐਸਏ ਹੁਣ 3 ਸਾਲ ਦੀ ਕਰ ਦਿੱਤੀ ਉਹ ਹੋ ਸਕਦਾ 4 ਦੀ ਵੀ ਕਰ ਦੇਣ 5 ਦੀ ਵੀ ਕਰ ਦੇਣਾ ਕਿਉਂਕਿ ਇਹਨਾਂ ਦੇ ਹੱਥ ਵਿੱਚ ਪਾਵਰਾਂ ਨੇ ਤੁਹਾਨੂੰ ਪਹਿਲਾਂ ਮੈਂ ਇੱਕ ਵੀਡੀਓ ਸੁਣਾਉਣਾ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆ ਇੱਕ ਤੋਤੀ ਬਦਮਾਸ਼ ਆ ਉਹਦੇ ਬਾਰੇ ਵੀ ਗੱਲਬਾਤ ਕਰਦੇ ਆ ਕਿ ਅਜੋ ਕਫਰ ਤੋਲ ਰਿਹਾਗਾ ਤੁਸੀਂ ਵੀਡੀਓ ਨੂੰ ਸਾਰੀ ਨੂੰ ਸੁਣਨਾ ਧਿਆਨ ਦੇ ਨਾਲ ਮੇਰਾ ਵਾਦਾ ਨਹੀਂ ਇਹ ਜੋ ਕਾਨਫਰੰਸੀ ਦਮਦਮਾ ਸਾਹਿਬ ਹੋਈ ਸੀ 13 April ਨੂੰ ਜਿਹੜੀ ਕਾਨਫਰੰਸ ਹੋਈ ਹੈ ਉਹ ਕਾਨਫਰੰਸ ਦੀ ਜਿਹੜੀ ਕਬਰਾਟ ਹੈ ਹੋਰ ਕੋਈ ਪ੍ਰੋਬਲਮ ਨਹੀਂ ਇਹ ਕਬਰਾਟ ਕਿੰਨਾ ਨੂੰ ਹੈ ਜਿੰਨੀਆਂ ਸਿਆਸੀ ਪਾਰਟੀਆਂ ਨੇ ਚਾਹੇ ਕਾਂਗਰਸ ਹੈ ਚਾਹੇ ਅਖੌਤੀ ਅਕਾਲੀ ਦਲ ਹੈ ਚਾਹੇ ਆਮ ਆਦਮੀ ਹੈ ਤੇ ਚਾਹੇ ਭਾਜਪਾ ਹੈ ਕਿਉਂਕਿ ਐਡੀ ਜ਼ਬਰਦਸਤ ਕਾਨਫਰੰਸ ਹੋਈ ਸੀ ਤੁਸੀਂ ਮੰਨੋਗੇ ਨਹੀਂ ਅਸੀਂ ਬੋਲ ਕੇ ਸਾਰੇ ਹਟ ਚੁੱਕੇ ਸੀ ਲੋਕ ਕੁਰਸੀਆਂ ਤੋਂ ਉੱਠੇ ਹੀ ਨਹੀਂ ਤਾਂ ਉਹਦੀ ਕਬਰਾਟ ਕਿਸੇ ਸਰਕਾਰ ਤੱਕ ਪਹੁੰਚ ਗਈ ਆਦਮੀ ਅੰਦਰ ਬੈਠਾ ਹੋਇਆ ਪੰਜਾਬ ਸਾਰਾ ਨਾਲ ਤੁਰ ਪਿਆ ਅਗਰ ਇਹ ਆਦਮੀ ਬਾਹਰ ਆ ਗਿਆ ਤਾਂ 2027 ਦਾ ਜੋ ਮੈਂ ਮੁੱਖ ਮੰਤਰੀ ਕਿਹਾ ਸੀ ਮੈਂ ਮੁੱਖ ਮੰਤਰੀ 4 ਜੂਨ ਨੂੰ ਹੀ ਕਿਹਾ ਸੀ ਜਿੱਦਣ ਰਿਜ਼ਲਟ ਆਇਆ ਸੀ 4 ਜੂਨ ਨੂੰ ਰਿਜ਼ਲਟ ਆਇਆ ਸੀ ਤੁਸੀਂ ਮੇਰੀ ਪੁਰਾਣੀ ਕੱਢ ਕੇ ਦੇਖੋਗੇ ਵੀਡੀਓ ਤੇ ਮੈਂ ਚ ਕਿਹਾ ਸੀ ਕਿ ਜਿੰਨਾ ਮਰਜੀ ਜੇਲਾ ਚ ਰੱਖ ਲਾ ਲੋਕਾਂ ਨੇ ਇਹਨੂੰ ਮੁੱਖ ਮੰਤਰੀ ਬਣਾਉਣਾ ਹੀ ਬਣਾਉਣਾ ਉਹ ਮੈਂ ਅੱਜ ਵੀ ਕਹਿ ਰਿਹਾ ਜਿੰਨਾ ਮਰਜੀ ਤਸ਼ੱਦਦ ਕਰਾਂ ਜੋ ਮਰਜੀ ਕਰਨਾ ਹੁਣ ਤੈਨੂੰ ਲੋਕਾਂ ਨੇ ਨਹੀਂ ਬਖਸ਼ਣਾ ਕਿਉਂਕਿ ਪੰਜਾਬ ਇੱਕ ਉਹ ਸਟੇਟ ਹੈ ਪੰਜਾਬ ਦੇ ਲੋਕ ਉਹ ਨੇ ਜਿਹੜੇ ਸਿਕੰਦਰ ਤੋਂ ਲੈ ਕੇ ਤੇ ਅਹਿਮਦ ਸ਼ਾਹ ਅਬਦਾਲੀ ਤੱਕ ਰੁਰੇ ਨੇ ਤੇ ਅੱਜ ਦੀ ਹਕੂਮਤ ਜਿਹੜੀ ਚਾਹੇ ਇੰਦਰਾ ਗਾਂਧੀ ਹੈ ਉਹ ਤਿੱਕਰ ਪੰਜਾਬ ਤੁਰਿਆ ਹੈ ਪੰਜਾਬ ਨੇ ਅੱਜ ਤਿੱਕਰ ਜ਼ੁਲਮ ਬਰਦਾਸ਼ ਨਹੀਂ ਕੀਤਾ ਪੰਜਾਬ ਨੇ ਅੱਜ ਤਿੱਕਰ ਇਹ ਨਹੀਂ ਵੇਖਿਆ ਕਿ ਤੂੰ ਸਾਡੇ ਤੇ ਜ਼ੁਲਮ ਕਰੇ ਤਾਂ ਤੂੰ ਨੱਚਦਾ ਹੋਵੇਂ ਤੂੰ ਵੇਹ ਮੱਝ ਭੰਗੜੇ ਪਾਵੇਂ ਨੱਚਦਾ ਹੋਵੇਂ ਤੇ ਪੰਜਾਬ ਦੀ ਪਰਜਾ ਰੋਂਦੀ ਹੋਵੇ ਲੋਕਾਂ ਦੇ ਘਰਾਂ 'ਚ 70 ਵਿਝੇ ਹੋਣ ਤੇ ਤੈਨੂੰ ਖੁਸ਼ੀਆਂ ਮਾਣੇ ਐਸੇ ਮਾਨ ਸਿੰਘ ਖਾਰਾ ਵਕੀਲ ਤੇ ਹੁਣ ਗੱਲ ਕਰਦੇ ਆਪਾਂ ਕਿ ਇੱਕ ਵੱਡਾ ਆਪਣੇ ਆਪ ਨੂੰ ਜਿਹੜੀ ਪੋਸ਼ ਲਵਾਈ ਆ ਖਾੜਕੂ ਬਾਦ ਦੀ ਉਹ ਆ ਤਲਵਿੰਦਰ ਸਿੰਘ ਤਲਵਾੜਾ ਉਹ ਕਹਿੰਦਾ ਅੰਮਰਤ ਪਾਲ ਸਿੰਘ ਨੇ ਮੈਨੂੰ ਪੰਜ ਚਾਰ ਵਾਰੀ ਪੰਜ ਵਾਰੀ ਸੱਚ ਹੈ ਗੈਂਗਸਟਰ ਭੇਜੇ ਕਹਿੰਦਾ ਮੈਨੂੰ ਮਾਰਨ ਦੇ ਮਾਰਨ ਦੇ ਲਈ ਤੇ ਕਹਿੰਦਾ ਮੈਂ ਉਹਨਾਂ ਗੈਂਗਸਟਰਾਂ ਨੂੰ ਪਛਾਣ ਲਿਆ ਕਹਿੰਦਾ ਮੈਂ ਉਹਨਾਂ ਦੀ ਜੇਲ੍ਹ ਦੇ ਵਿੱਚ ਸਹਾਇਤਾ ਕੀਤੀ ਸੀ ਕਹਿੰਦੇ ਉਹਨਾਂ ਨੇ ਮੈਨੂੰ ਦੱਸ ਦਿੱਤਾ ਕਿ ਸਾਨੂੰ ਤਾਂ ਅੰਮਰਤ ਪਾਲ ਨੇ ਭੇਜਿਆ ਆ ਦੇਖੋ ਇਹ ਤੁਹਾਡਾ ਜਿਹੜਾ ਇਹ ਨਕਾਬ ਆ ਇਹ ਜਿਹੜਾ ਉਤਰ ਚੁੱਕਿਆਗਾ ਹੁਣ ਆ ਆਪਣੇ ਆਪ ਨੂੰ ਖਾੜਕੂ ਬਾਦ ਦੀ ਪੂਛ ਲਵਾਉਣ ਵਾਲਿਓ ਆ ਖਾਤੀ ਏਜੰਸੀਆਂ ਦੇ ੱਟਕੇ ਚੜਨ ਵਾਲਿਓ ਉਹਨਾਂ ਦੇ ਪੈਰਾਂ 'ਚ ਲੇਟਣ ਵਾਲਿਓ ਸ਼ਰਮ ਹੋਣੀ ਚਾਹੀਦੀ ਆ ਅੰਮਰਤਪਾਲ ਨੂੰ 2 ਸਾਲ ਤੋਂ ਪਤਾ ਸਮਾਂ ਹੋ ਗਿਆ ਜੇਲ੍ਹ ਦੇ ਵਿੱਚ ਬੈਠਿਆ 3 ਸਾਲ ਤੀਜਾ ਸਾਲ ਲੱਗਿਆ NSA ਕਹਿੰਦਾ ਅੰਮਰਤਪਾਲ ਨੇ ਬੰਦੇ ਭੇਜੇ ਸੀ ਮੈਨੂੰ ਮਾਰਨ ਦੇ ਲਈ ਉਹ ਕੱਲ ਦੀ ਭੂਤਨੀ ਸ਼ਿਵਿਆ ਤੇ ਅੱਧ ਵਾਲੀ ਗੱਲ ਆ ਆ ਪਤਾ ਨਹੀਂ ਤੁਸੀਂ ਆ ਦੀਪ ਸਿੱਧੂ ਜੇ ਆ ਗਿਆ ਤਾਂ ਬਾਹਰ ਤੋਂ ਨਿਕਲੇ ਆਇਆ ਅੱਜ ਕਹਿੰਦਾ ਦੀਪ ਸਿੱਧੂ ਤਾਲੀਵਾਲ ਨਾਲ ਨਾਲ ਚਾਹੁੰਦਾ ਸੀ ਤੇ ਉਹ ਹਮਲਾ ਕਰਨਾ ਚਾਹੁੰਦਾ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਿਆਂ ਵਾਲਾ ਬੰਗ ਮੈਂ ਤੁਹਾਨੂੰ ਉਹ ਵੀਡੀਓ ਵੀ ਸੁਣਾਉਣਾ ਇੱਕ ਕਦਾਰਕੁਸੀ ਕੀਤੀ ਪਹਿਲਾ ਭਾਈ ਅੰਮਰਤਪਾਲ ਸਿੰਘ ਦੀ ਸਭ ਤੋਂ ਪਹਿਲਾਂ ਦੀਪ ਸਿੱਧੂ ਦੀ ਕੀਤੀ ਕਿਸਾਨ ਅਦਾਲੀ ਕਿਸਾਨ ਅਦੋਲਨ ਮੋਰਚੇ ਦੇ ਵਿੱਚ ਆ ਫਿਰ ਕੀਤੀ ਆ ਅੰਮਰਤਪਾਲ ਸਿੰਘ ਦੀ ਕਦਾਰਕੁਸੀ ਤੇ ਅੱਜ ਇਸ ਬੰਦੇ ਨੂੰ ਫਿਰ ਉਹਨਾਂ ਏਜੰਸੀਆਂ ਨੇ ਆਪਣੇ ਧੱਕੇ ਚੜ ਲਿਆ ਕਿ ਇਹ ਬੰਦਾ ਸਾਡੇ ਫਿੱਟ ਬੰਦਾ ਇਹਨੂੰ ਦੱਸੋ ਵੀ ਹੁਣ ਕੰਮੇ ਬੁਲਾਈਏ ਤੇ ਅੱਜ ਕਹਿੰਦਾ 4-3 ਸਾਲਾਂ ਬਾਅਦ ਕਹਿੰਦਾ ਦੀਪ ਸਿੱਧੂ ਤਾਲੀਬਾਨ ਦੇ ਨਾਲ ਰਲ ਕੇ ਕਹਿੰਦਾ ਹਮਲਾ ਕਰਨਾ ਚਾਹੁੰਦਾ ਸੀ ਬੇਸ਼ਰਮ ਕਿਸੇ ਥਾਂ ਦੇ ਬੰਦੇ ਆ ਉਹ ਕਹਿੰਦਾ ਸੀ ਤੂੰ ਦੀਪ ਸਿੱਧੂ ਦਾ ਮੈਂ ਕਰੀਬੀ ਆ ਸ਼ਰਮ ਨਾਲ ਮਰ ਜਾਣਾ ਚਾਹੀਦਾ ਹੈ ਜੇ ਲੋਕਾਂ ਨੂੰ ਜਿਹੜੇ ਲੋਕ ਇਸ ਜਗਤ ਤੋਂ ਸਹੀਦ ਹੋ ਗਏ ਨੇ ਉਹਨਾਂ ਦੇ ਖਿਲਾਫ ਗੁਫਰ ਤੋਲ ਰਿਹਾ ਤੂੰ ਹੁਣ ਦੱਲਾ ਬਣ ਕੇ ਸਰਕਾਰਾਂ ਦਾ ਅਡੀ ਸ਼ਰਮ ਬੇਸ਼ਰਮੀ ਦੀ ਹੱਦ ਕਰ ਦਿੱਤੀ ਤੇ ਕਹਿੰਦਾ ਕਿ ਤਾਲੀਬਾਨ ਦੇ ਨਾਲ ਸੰਬੰਧ ਸੀ ਤੇ ਉਹ ਹਮਲਾ ਕਰਨਾ ਚਾਹੁੰਦਾ ਸੀ ਇਹ ਆ ਤਲਵਿੰਦਰ ਸਿੰਘ ਤਲਵਾੜਾ ਕਿ ਪਲਵਿੰਦਰ ਸਿੰਘ ਆ ਕਿ ਤਲਵਿੰਦਰ ਸਿੰਘ ਆ ਪਲਵਿੰਦਰ ਸਿੰਘ ਆ ਪਲਵਿੰਦਰ ਸਿੰਘ ਤਲਵਾੜੇ ਦੇ ਇਹ ਬੋਲ ਨੇ ਕਿ ਦੇਸ਼ ਤੇ ਤੁਸੀਂ ਹਮਲਾ ਕਰਨਾ ਚਾਹੁੰਦਾ ਸੀ ਤੇ ਸਰਕਾਰ ਨੇ ਜੋ ਅੱਜ ਅੰਮਰਤ ਪਾਲ ਸਿੰਘ ਤੇ ਤੀਜੀ ਵਾਰ ਐਨਐਸਏ ਵਧਾ ਦਿੱਤਾ ਇਹ ਤੋਂ ਸਾਫ ਇਜ਼ਹਾਰ ਹੁੰਦਾ ਕਿ ਤੁਸੀਂ ਇਸ ਦੇਸ਼ ਦੇ ਵਿੱਚ ਗੁਲਾਮ ਹੋ ਤੁਸੀਂ ਇਸ ਦੇਸ਼ ਦੇ ਵਿੱਚ ਗੁਲਾਮ ਹੋ ਤੁਸੀਂ ਕਿੰਨੀ ਮਰਜ਼ੀ ਠਾਰਾ ਮਾਰ ਲਓ ਕਿਸੇ ਮਰਜ਼ੀਆਂ ਉੱਚੀਆਂ ਬਾਜਾਂ ਚੁੱਕ ਲਓ ਐਮਪੀ ਬਣ ਜਾਓ ਪ੍ਰਧਾਨ ਮੰਤਰੀ ਬਣ ਜਾਓ ਪਰ ਰਹਣਾ ਤੁਸੀਂ ਗੁਲਾਮ ਹੀ ਆ ਕਿਉਂਕਿ ਗੁਲਾਮੀ ਤੁਹਾਡੇ ਅੰਦਰ ਭਰ ਚੁੱਕੀ ਆ ਜਿਸ ਤਰ੍ਹਾਂ ਪਲਵਿੰਦਰ ਸਿੰਘ ਤਲਵਾਰ ਦੇ ਭਰੀ ਚੁੱਕੀ ਭਰੀ ਗਈ ਆ ਹਰ ਇੱਕ ਦਾ ਅੱਜ ਜਿਹੜਾ ਆਉਂਦਾ ਮੂੰਹ ਚਾਕੇ ਅੰਮ੍ਰਿਤਪਾਲ ਜਿਹੜਾ ਆਉਂਦਾ ਮੂੰਹ ਚਾਕੇ ਅੰਮ੍ਰਿਤਪਾਲ ਨੇ ਆਇਆ ਕਰਤਾ ਅੰਮ੍ਰਿਤਪਾਲ ਨੇ ਵਾਹ ਕਰ ਦਿੱਤਾ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਕਮੈਂਟ ਲਿਖਣੇ ਨਾ ਭੁੱਲੋ ਧੰਨਵਾਦ ਵੈਜ ਜੀ ਦਾ ਖਾਲਸਾ ਵੈਜ ਜੀ ਕੀ ਫਤਿਹ